ਇਸ ਵਿੱਚ ਕੋਈ ਸ਼ੱਕ ਨਹੀਂ ਕਿ ਚਾਰ ਜ਼ਿਮਨੀ ਚੋਣਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਤਿੰਨ ਜਿੱਤੀਆਂ ਵਾ, ਇੱਕ ਬਹੁਤ ਵੱਡੀ ਪ੍ਰਾਪਤੀ ਆ। ਹਾਲਾਂਕਿ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਕਿ ਆਮ ਤੌਰ ਤੇ ਸੱਤਾਧਿਰ ਪਾਰਟੀ ਜਿਹੜੀ ਆ ਉਹ ਜ਼ਿਮਨੀ ਚੋਣਾਂ ਜਿੱਤਦੀ ਆ। ਮੈਂ ਜਿਵੇਂ ਅੱਗੇ ਦੱਸ ਕੇ ਹਟਿਆ ਵਾਂ, ਪਿਛਲੇ ਤੀਹ ਸਾਲਾਂ ਦੇ ਵਿੱਚ ਜੇ ਤੇਈ ਜ਼ਿਮਨੀ ਚੋਣਾਂ ਹੋਈਆਂ ਵਾ, ਮੈਂ ਕਿਤੇ ਇਹ ਅੰਕੜੇ ਪੜ੍ਹੇ ਸੀ, ਉਹਨਾਂ ਚੋਂ ਸਤਾਰਾਂ ਜਾਂ ਅਠਾਰਾਂ ਜ਼ਿਮਨੀ ਚੋਣਾਂ ਸੱਤਾਧਿਰ ਪਾਰਟੀ ਨੇ ਹੀ ਜਿੱਤੀਆਂ ਵਾ। ਸੋ ਇਸ ਕੇਸ ਦੇ ਵਿੱਚ ਵੀ ਚਾਰਾਂ ਚੋਂ ਤਿੰਨ, ਪਰ ਫਿਰ ਵੀ ਇਹ ਇੱਕ ਵੱਡੀ ਪ੍ਰਾਪਤੀ ਹੈ ਕਿਉਂਕਿ ਇਸ ਸਰਕਾਰ ਦਾ, ਭਗਵੰਤ ਮਾਨ ਸਰਕਾਰ ਦੇ ਢਾਈ ਸਾਲ ਹੋ ਗਿਆ, ਸੋ ਮਿਡ ਟਰਮ ਦੇ ਵਿੱਚ ਇਹ ਚੋਣਾਂ ਹੋਈਆਂ ਵਾ। ਸੋ ਇੱਕ ਤਰੀਕੇ ਨਾਲ ਲੱਗਦਾ ਸੀ ਕਿ ਸੱਤਾ ਖਿਲਾਫ ਲਹਿਰ ਜਿਹੜੀ ਆ ਉਹ ਸ਼ਾਇਦ ਉੱਭਰ ਸਕਦੀ ਹੈ ਇਹਨਾਂ ਚੋਣਾਂ ਦੇ ਵਿੱਚ, ਉਹ ਹੁਣ ਤੱਕ ਜੋ ਨਤੀਜੇ ਆਏ ਆ ਉਹਨਾਂ ਦੇ ਵਿੱਚ ਉਹ ਨਜ਼ਰ ਨਹੀਂ ਆਈ। ਇਸ ਕੇਸ ਦੇ ਵਿੱਚ ਮੇਰੇ ਖਿਆਲ ਕਾਫੀ ਲੋਕਾਂ ਨੂੰ ਲੱਗਦਾ ਵਾ ਕਿ ਕੰਮ ਜੇ ਸੱਤਾਧਿਰ ਪਾਰਟੀ ਨੂੰ ਜਿਤਾਈਏ ਤਾਂ ਉਹਨਾਂ ਦੇ ਕੰਮ ਹੋ ਜਾਣਗੇ। ਸੋ ਸ਼ਾਇਦ ਇੱਕ ਤਰੀਕੇ ਨਾਲ ਸਵਾਰਥੀ, ਜਿਹੜਾ ਲੋਕਾਂ ਦਾ ਸਵਾਰਥ ਹੈ, ਪਿੰਡਾਂ ਦਾ ਸਵਾਰਥ, ਨਿੱਜੀ ਸਵਾਰਥ, ਉਹਦੇ ਕਰਕੇ ਇਹ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਆ। ਕੁਝ ਹੱਦ ਤੱਕ ਜਿਹੜਾ ਉਹਨਾਂ ਨੇ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦਿੱਤੀ ਆ, ਉਹਦਾ ਵੀ ਫਾਇਦਾ ਜ਼ਰੂਰ ਪਾਰਟੀ ਨੂੰ ਹੋਇਆ ਵਾ। ਇਸ ਕੇਸ ਦੇ ਵਿੱਚ ਇੱਕ ਹੋਰ ਐਡੀਸ਼ਨਲ ਫੈਕਟਰ ਜਿਹੜਾ ਬਣ ਗਿਆ, ਬੜੇ ਸਾਲਾਂ ਬਾਅਦ ਇੱਕ ਪਾਰਟੀ, ਵੱਡੀ ਪਾਰਟੀ, ਖੇਤਰੀ ਪਾਰਟੀ ਅਕਾਲੀ ਦਲ ਨੇ ਚੋਣਾਂ ਨਹੀਂ ਲੜੀਆਂ। ਸੋ ਉਹਦਾ ਵੀ ਫਾਇਦਾ ਜਿਹੜਾ ਵਾ ਲੱਗਦਾ ਸੀ ਸ਼ਾਇਦ ਉਹਨਾਂ ਨੇ ਚੋਣਾਂ ਨਹੀਂ ਲੜੀਆਂ ਇਹ ਸੋਚ ਕੇ ਸ਼ਾਇਦ ਕੁਝ ਲੋਕਾਂ ਨੇ ਕਿਹਾ ਵੀ ਆ ਭਾਜਪਾ ਨੂੰ ਫਾਇਦਾ ਪਹੁੰਚਾਉਣਾ ਸੀ ਉਹਨਾਂ ਨੇ, ਕਿਉਂਕਿ ਕੱਲ੍ਹ ਨੂੰ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਦੁਬਾਰਾ ਤੋਂ ਹੋ ਸਕਦਾ। ਲੇਕਿਨ ਇਸ ਕੇਸ ਦੇ ਵਿੱਚ ਭਾਜਪਾ ਨੂੰ ਫਾਇਦਾ ਹੋਣ ਦੀ ਬਜਾਏ ਇਹਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਪਹੁੰਚਿਆ ਔਰ ਬੜੇ ਵੱਡੇ ਪੱਧਰ ਤੇ ਪਹੁੰਚਿਆ। ਇਹ ਅੰਮ੍ਰਿਤਾ ਵੜਿੰਗ, ਰਾਜਾ ਵੜਿੰਗ ਜਿਹੜੇ ਗਿੱਦੜਬਾਹਾ ਦੇ ਵਿੱਚੋਂ ਜਿਹਨਾਂ ਚੋਣ ਲੜੀ ਆ ਅੰਮ੍ਰਿਤਾ ਵੜਿੰਗ ਨੇ, ਉਹਨਾਂ ਵੀ ਇਹ ਗੱਲ ਕਹੀ ਔਰ ਸੁਖਜਿੰਦਰ ਰੰਧਾਵਾ, ਉਹਨਾਂ ਨਾਲ ਮੇਰੀ ਥੋੜ੍ਹੀ ਦੇਰ ਪਹਿਲਾਂ ਗੱਲ ਵੀ ਹੋਈ ਆ, ਉਹਨਾਂ ਨੇ ਵੀ ਕਿਹਾ ਕਿ ਜਿਹੜੀ ਅਕਾਲੀ ਦਲ ਵੋਟ ਆ ਉਹ ਆਮ ਆਦਮੀ ਪਾਰਟੀ ਨੂੰ ਪੈ ਗਈ, ਸਾਡੇ ਖਿਲਾਫ ਇਹ ਗੱਲ ਵੀ ਜ਼ਰੂਰ ਹੋਈ ਆ। ਗਿੱਦੜਬਾਹਾ ਦੇ ਵਿੱਚ ਮੈਂ ਜਿਵੇਂ ਹੁਣੇ ਕਿਹਾ ਕਿ ਭਾਜਪਾ ਨੂੰ ਬਹੁਤੀ ਵੋਟ ਨਹੀਂ ਪਈ, ਮਨਪ੍ਰੀਤ ਨੂੰ ਸਿਰਫ ਬਾਰਾਂ ਹਜ਼ਾਰ ਵੋਟਾਂ ਪਈਆਂ। ਵਿੱਤ ਮੰਤਰੀ ਰਹੇ ਨੇ, ਸੁਖਬੀਰ ਬਾਦਲ ਦੇ ਕਜ਼ਨ ਵੀ ਨੇ, ਪਤਾ ਨਹੀਂ ਸੁਖਬੀਰ ਬਾਦਲ ਨੇ ਖੁੱਲ੍ਹ ਕੇ ਤੇ ਆਬਵੀਅਸਲੀ ਮਦਦ ਨਹੀਂ ਕੀਤੀ, ਲੇਕਿਨ ਸ਼ਾਇਦ ਉਹਨਾਂ ਦੀ ਵੋਟ ਟਰਾਂਸਫਰ ਹੋ ਸਕਦੀ ਸੀ ਮਨਪ੍ਰੀਤ ਬਾਦਲ ਨੂੰ, ਲੇਕਿਨ ਉਹ ਵੋਟ ਮਨ ਟਰਾਂਸਫਰ ਨਹੀਂ ਹੋਈ, ਉਹ ਡਿੰਪੀ ਢਿੱਲੋਂ ਨੂੰ ਹੋਈ ਜਿਹੜੇ ਉਹਨਾਂ ਦੇ ਪੁਰਾਣੇ ਨਜ਼ਦੀਕੀ ਸਮਝੇ ਗਏ ਨੇ। ਹਾਲਾਂਕਿ ਮੈਨੂੰ ਨਹੀਂ ਪਤਾ ਕਿ ਆਮ ਆਦਮੀ ਪਾਰਟੀ ਕਿੰਨੀ ਉਹਦੇ ਵਾਸਤੇ ਕਿੰਨੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦਾ ਕੈਂਡੀਡੇਟ ਜੋ ਪੁਰਾਣਾ ਅਕਾਲੀ ਦਲ ਦਾ ਕੈਂਡੀਡੇਟ ਸੀ ਡਿੰਪੀ ਢਿੱਲੋਂ ਜਿੱਤ ਗਿਆ, ਜੋ ਸੁਖਬੀਰ ਬਾਦਲ ਦੇ ਨਜ਼ਦੀਕੀ ਸਨ। ਸੋ ਮੇਰੇ ਖਿਆਲ ਹੈ ਕਾਫੀ ਹੱਦ ਤੱਕ ਇਹ ਆਮ ਆਦਮੀ ਪਾਰਟੀ ਦੀ ਜਿੱਤ ਦੇ ਨਾਲ ਨਾਲ ਇਹ ਅਕਾਲੀ ਦਲ ਦੀ ਵੀ ਜਿੱਤ ਹੈ। ਔਰ ਜੇ ਕੱਲ੍ਹ ਨੂੰ ਆਮ ਆਦਮੀ ਪਾਰਟੀ ਕਮਜ਼ੋਰ ਹੁੰਦੀ ਦਿਸੀ ਤੇ ਡਿੰਪੀ ਢਿੱਲੋਂ ਵਾਪਸ ਵੀ ਜਾ ਸਕਦੇ ਆ। ਖੈਰ ਉਹ ਵੱਖਰੀ ਗੱਲ ਹੈ। ਡੇਰਾ ਬਾਬਾ ਨਾਨਕ ਦੇ ਵਿੱਚ ਸੁੱਚਾ ਸਿੰਘ ਲੰਗਾਹ ਦਾ ਦੀ ਮਦਦ ਉਹਨਾਂ ਨੇ ਓਪਨਲੀ ਕਹਿ ਦਿੱਤਾ ਕਿ ਮੈਂ ਗੁਰਦੀਪ ਸਿੰਘ ਰੰਧਾਵਾ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਉਹਨਾਂ ਦੀ ਮਦਦ ਕੀਤੀ ਆ, ਉਹ ਵੀ ਇੱਕ ਕਾਰਨ ਜਿਹੜਾ ਵਾ ਡੈਫੀਨਿਟਲੀ ਬਣਿਆ। ਉੱਥੇ ਵੀ ਭਾਜਪਾ ਨੂੰ ਅਕਾਲੀ ਵੋਟ ਟਰਾਂਸਫਰ ਨਹੀਂ ਹੋਈ, ਹਾਲਾਂਕਿ ਭਾਜਪਾ ਦਾ ਉਮੀਦਵਾਰ ਜਿਹੜਾ ਵਾ ਉਹ ਪੁਰਾਣਾ ਅਕਾਲੀ ਦਲ ਦਾ ਕੈਂਡੀਡੇਟ ਆ। ਅਕਾਲੀ ਦਲ ਉਹਨਾਂ ਦੀ ਪਰਿਵਾਰ ਕਾਹਲੋਂ ਪਰਿਵਾਰ ਜਿਹੜਾ ਅਕਾਲੀ ਦਲ ਦੇ ਵਿੱਚ ਰਿਹਾ ਵਾ, ਨਿਰਮਲ ਸਿੰਘ ਕਾਹਲੋਂ ਪੰਜਾਬ ਦੇ ਸਪੀਕਰ ਵੀ ਰਹੇ ਨੇ। ਭਾਜਪਾ ਨੂੰ ਉੱਥੇ ਸਿਰਫ ਰਵੀਕਰਨ ਕਾਹਲੋਂ ਨੂੰ ਸਿਰਫ ਪੈਂਹਠ ਸੌ ਵੋਟ ਜਿਹੜੀ ਆ ਪਈ ਆ। ਚੱਬੇਵਾਲ ਦੇ ਵਿੱਚ ਜਿਹੜੀ ਐਸਸੀ ਵੋਟ ਆ, ਜਿਹਦੀ ਕਾਂਗਰਸ ਨੂੰ ਆਸ ਸੀ ਵੀ ਉਹਨਾਂ ਨੂੰ ਪਊਗੀ, ਉਹ ਉਹਨਾਂ ਨੂੰ ਨਹੀਂ ਪਈ ਔਰ ਉਹ ਵੋਟ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਪਈ ਆ। ਔਰ ਉੱਥੇ ਆਪ ਦਾ ਕਾਡਰ ਜਿਹੜਾ ਲੱਗਦਾ ਸੀ ਕਿ ਉਹ ਕਾਂਗਰਸ ਨੂੰ ਸਪੋਰਟ ਕਰੂ, ਕਿਉਂਕਿ ਚੱਬੇਵਾਲ, ਰਾਜਕੁਮਾਰ ਚੱਬੇਵਾਲ ਤੇ ਇਸ਼ਾਂਕ ਚੱਬੇਵਾਲ ਕਾਂਗਰਸ ਤੋਂ ਆਏ ਨੇ, ਉਹ ਵੀ ਸ਼ਾਇਦ ਨਹੀਂ ਹੋਇਆ। ਜਿਹੜਾ ਆਪ ਦਾ ਕਾਡਰ ਆ ਉਹਨੇ ਵੀ ਬੜਾ ਕਲੀਅਰਲੀ ਉਹ ਜਿਹੜੇ ਚੱਬੇਵਾਲ ਪਰਿਵਾਰ ਆ, ਇਸ਼ਾਂਕ ਔਰ ਰਾਜਕੁਮਾਰ ਪਰਿਵਾਰ, ਉਹਨਾਂ ਦੀ ਮਦਦ ਕੀਤੀ। ਬਰਨਾਲਾ ਦੇ ਵਿੱਚ ਮੈਨੂੰ ਇਹ ਵੀ ਲੱਗਦਾ ਵਾ ਕਿ ਜੇ ਬਰਨਾਲਾ ਦੇ ਵਿੱਚ ਕੈਂਡੀਡੇਟ ਫਰਕ ਹੁੰਦਾ ਤੇ ਸ਼ਾਇਦ ਇਹ ਆਮ ਆਦਮੀ ਪਾਰਟੀ ਚਾਰੇ ਸੀਟਾਂ ਜਿੱਤ ਸਕਦੀ ਸੀ, ਕਿਉਂਕਿ ਉੱਥੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸਿਰਫ ਦੋ ਹਜ਼ਾਰ ਵੋਟਾਂ ਤੋਂ ਹਾਰਿਆ ਔਰ ਉੱਥੇ ਜਿਹੜਾ ਇੰਡੀਪੈਂਡੈਂਟ ਕੈਂਡੀਡੇਟ ਜਿਹੜਾ ਆਪ ਚੋਂ ਬਾਹਰ ਹੋਇਆ ਵਾ ਗੁਰਦੀਪ ਸਿੰਘ ਬਾਠ, ਉਹਨੂੰ ਆਲਮੋਸਟ ਸਤਾਰਾਂ ਹਜ਼ਾਰ ਵੋਟਾਂ ਪਈਆਂ ਵਾ। ਇੱਕ ਅੱਧੇ ਸਾਡੇ ਕਾਲਰ ਨੇ, ਕਮੈਂਟੇਟਰ ਨੇ ਕਿਹਾ ਵੀ ਆ ਕਿ ਆਮ ਆਦਮੀ ਪਾਰਟੀ ਜੇ ਕੈਂਡੀਡੇਟ ਹੋਰ ਹੁੰਦਾ ਤੇ ਸ਼ਾਇਦ ਇਹ ਵੀ ਸੀਟ ਜਿੱਤ ਸਕਦੀ ਸੀ। ਇਹ ਵੀ ਅਫਵਾਹਾਂ ਵਾ ਕਿ ਆਮ ਆਦਮੀ ਪਾਰਟੀ ਦੇ ਕੁਝ ਮੰਤਰੀਆਂ ਨੇ, ਕੁਝ ਹੋਰ ਵਿਧਾਇਕਾਂ ਨੇ ਵੀ ਗੁਰਦੀਪ ਸਿੰਘ ਬਾਠ ਦੀ ਮਦਦ ਕੀਤੀ ਹੈ ਔਰ ਉਹਨਾਂ ਨੇ ਆਪਣੇ ਅਫੀਸ਼ੀਅਲ ਕੈਂਡੀਡੇਟ ਦੀ ਮਦਦ ਨਹੀਂ ਕੀਤੀ। ਡੇਰਾ ਬਾਬਾ ਨਾਨਕ ਦੇ ਵਿੱਚ ਬੜਾ ਕਲੀਅਰਲੀ ਡੇਰਾ ਬਾਬਾ ਨਾਨਕ ਦੇ ਵਿੱਚ ਬੜਾ ਕਲੀਅਰਲੀ ਸੁਖਜਿੰਦਰ ਰੰਧਾਵਾ ਨੇ ਐਲੀਗੇਸ਼ਨ ਲਾਈ ਹੈ। ਮੇਰੇ ਨਾਲ ਉਹਨਾਂ ਨੇ ਗੱਲ ਵੀ ਕੀਤੀ ਹੈ ਉੱਥੇ, ਉਹਦੇ 'ਚ ਵੀ ਐਲੀਗੇਸ਼ਨ ਲਾਈ। ਉਹਨਾਂ ਦਾ ਬੇਟਾ ਉਦੈਵੀਰ ਵੀ ਅੱਜ ਟੈਲੀਫੋਨ ਲਾਈਨ ਤੇ ਸਨ ਸਾਡੇ ਨਾਲ ਇਸ ਸ਼ੋਅ ਦੇ ਵਿੱਚ। ਉਹਨਾਂ ਨੇ ਬੜਾ ਕਲੀਅਰਲੀ ਕਿਹਾ ਕਿ ਆਮ ਆਦਮੀ ਪਾਰਟੀ ਨੇ ਗੈਂਗਸਟਰਸ ਦੀ, ਇੱਕ ਪਾਰਟਿਕੂਲਰ ਗੈਂਗਸਟਰਸ ਦਾ ਨਾਂ ਲਿਆ ਉਹਨਾਂ ਨੇ, ਉਹਦੀ ਮਦਦ ਲਈ ਆ। ਪਤਾ ਨਹੀਂ ਕਿੱਥੋਂ ਤੱਕ ਸੱਚ ਆ, ਪਰ ਇਹਦੇ ਜੇ ਇੱਕ ਫੀਸਦੀ ਵੀ ਸੱਚ ਆ ਤੇ ਇਹ ਮੇਰੇ ਖਿਆਲ ਆਮ ਆਦਮੀ ਪਾਰਟੀ ਵਾਸਤੇ ਚਿੰਤਾ ਦੀ ਚਿੰਤਾ ਦੀ ਗੱਲ ਹੈ। ਸੱਤਾਧਿਰ ਪਾਰਟੀ, ਸਰਕਾਰ ਜਿਹਦੀ ਪਾਰਟੀ ਦੀ ਹੋਵੇ, ਕੀ ਉਹ ਗੈਂਗਸਟਰਸ ਦੀ ਮਦਦ ਉਹਨਾਂ ਨੂੰ ਲੈਣੀ ਬਣਦੀ ਹੈ? ਇਹਦਾ ਖਮਿਆਜ਼ਾ ਵੀ ਭੁਗਤਣਾ ਪੈ ਸਕਦਾ ਵਾ। ਸੋ ਇਹ ਜੇ ਇਹਦੇ 'ਚ ਕੋਈ ਸੱਚਾਈ ਹੈ ਤੇ ਬਹੁਤ ਮਾੜੀ ਗੱਲ ਹੈ। ਅਖੀਰ ਦੇ ਵਿੱਚ ਮੈਂ ਇਹ ਜ਼ਰੂਰ ਕਹੂੰਗਾ ਕਿ ਇਸ ਇਹਨਾਂ ਜ਼ਿਮਨੀ ਚੋਣਾਂ ਦਾ ਸਰਕਾਰ ਤੇ ਕੋਈ ਫਰਕ ਨਹੀਂ ਪੈਣਾ। ਉਹਨਾਂ ਦੀਆਂ ਅੱਗੇ ਹੀ ਨੱਬੇ, ਇਕਾਨਵੇਂ, ਬਾਨਵੇਂ ਸੀਟਾਂ ਵਾ ਤੇ ਹੁਣ ਜੇ ਉਹਨਾਂ ਦੀਆਂ ਚੁਰਾਨਵੇਂ ਜਾਂ ਪਚਾਨਵੇਂ ਹੋ ਗਈਆਂ ਤੇ ਸਰਕਾਰ ਤੇ ਕੋਈ ਫਰਕ ਨਹੀਂ ਪੈਣਾ। ਲੇਕਿਨ ਉਹਨਾਂ ਦੇ ਮੋਰਾਲ ਬੂਸਟ ਜ਼ਰੂਰ ਹੋਇਆ ਇਹਦੇ ਨਾਲ। ਉਹਨਾਂ ਨੂੰ ਲੱਗਦਾ ਵਾ ਕਿ ਸਾਡੀ ਬੜੀ ਵਧੀਆ ਸਰਕਾਰ ਚੱਲ ਰਹੀ ਆ ਔਰ ਅਸੀਂ ਦੋ ਹਜ਼ਾਰ ਸਤਾਈ ਵਿੱਚ ਜਿੱਤਾਂਗੇ। ਕਈ ਵਾਰ ਇਹੋ ਜਿਹੀ ਗੱਲ ਦੇ ਨਾਲ ਓਵਰ ਕੌਨਫੀਡੈਂਸ ਵੀ ਹੋ ਜਾਂਦਾ। ਮੇਰਾ ਖਿਆਲ ਹੈ ਕਿ ਆਮ ਆਦਮੀ ਪਾਰਟੀ ਵਾਸਤੇ ਓਵਰ ਕੌਨਫੀਡੈਂਸ ਦਾ ਦਾ ਕੋਈ ਵਜ੍ਹਾ ਨਹੀਂ। ਇਨਫੈਕਟ ਜਿਸ ਤਰ੍ਹਾਂ ਲੋਕਾਂ ਦਾ ਕਾਲਸ ਆਉਂਦੀਆਂ ਵਾ, ਲੋਕਾਂ ਦਾ ਜਿਹੜਾ ਫੀਡਬੈਕ ਆ ਰਹੀ ਆ, ਉੱਥੋਂ ਲੱਗਦਾ ਵਾ ਕਿ ਲੋਕ ਕਾਫੀ ਨਾਰਾਜ਼ ਵੀ ਨੇ। ਸੋ ਐਂਟੀ ਇਨਕੰਬੈਂਸੀ ਜ਼ਰੂਰ ਹੈ, ਹਾਲਾਂਕਿ ਇਹ ਜ਼ਿਮਨੀ ਚੋਣਾਂ 'ਚ ਨਜ਼ਰ ਨਹੀਂ ਆਈ। ਸੋ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਣਾ ਹੋਵੇਗਾ ਕਿ ਇਹ ਐਂਟੀ ਇਨਕੰਬੈਂਸੀ ਕਿੰਨੀ ਕੁ ਹਾਵੀ ਹੁੰਦੀ ਆ ਆਮ ਆਦਮੀ ਪਾਰਟੀ ਨੂੰ, ਪਰ ਉਹ ਬਾਅਦ ਦੀ ਗੱਲ ਹੈ। ਹਾਲ ਦੀ ਘੜੀ ਤੇ ਅੱਜ ਆਮ ਆਦਮੀ ਪਾਰਟੀ ਵਾਸਤੇ ਜਸ਼ਨ ਮਨਾਉਣ ਦਾ ਦਿਨ ਹੈ।